ਸਾਰਿਆਂ ਨੂੰ ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਛੋਟੀ ਜਿਹੀ ਗੱਲ ਤੁਹਾਡੇ ਨਾਲ ਅੱਜ ਇੱਕ ਸਾਂਝੀ ਕਰਦੇ ਹਾਂ ਕਿ ਜਿਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦੇ ਲਈ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਲੈ ਕੇ ਜਾਂਦੇ ਹਨ ਤੇ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਜਿਹੜੇ ਸ਼ਰਧਾਲੂ ਸੀਗੇ, ਜਿਹੜੇ ਸਿੱਖ ਸੀਗੇ, ਨਾਲ ਸੇਵਾ ਕਰਦੇ ਸੀਗੇ, ਉਹ ਵੀ ਨਾਲ ਮੌਜੂਦ ਸੀਗੇ। ਜਿਸ ਤਰ੍ਹਾਂ ਇਤਿਹਾਸ ਵਿੱਚੋਂ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਤੇ ਉੱਥੇ ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਜਿਹੜਾ ਹੈ ਉਹ ਖਿਲਾਰ ਦਿੱਤਾ ਜਾਂਦਾ ਹੈ। ਤੇ ਉਹ ਪਿੰਜਰੇ ਦੀ ਬਣਤਰ ਇਸ ਤਰ੍ਹਾਂ ਸੀਗੀ ਕਿ ਉਸ ਦੇ ਵਿੱਚ ਤੁਸੀਂ ਚਾਰ ਚੁਫੇਰੇ ਹੀ ਦੇਖ ਸਕਦੇ ਸੀ, ਕਿਉਂਕਿ ਉਹ ਜਿਹੜਾ ਸੀਗਾ ਦੇਖ ਸਕਦੇ ਹੋ। ਤੇ ਕੀ ਕਿਹਾ ਜਾਂਦਾ ਕਿ ਫਿਰ ਉੱਥੇ ਉਦੋਂ ਜਿਹੜਾ ਹੈ ਉਹ ਵਾਰ-ਵਾਰ ਉਹਨਾਂ ਨੂੰ, ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ ਕਿ ਅਜੇ ਵੀ ਤੁਹਾਡੇ ਕੋਲ ਸਮਾਂ ਹੈ, ਟਾਈਮ ਹੈ, ਤੁਸੀਂ ਆਪਣੀ ਜਾਨ ਬਚਾਉਣਾ ਚਾਹੁੰਦੇ ਹੋ ਤੇ ਇਸਲਾਮ ਧਰਮ ਨੂੰ ਕਬੂਲ ਕਰ ਲਓ। ਤੇ ਉਹ ਮਨਸੂਬੇ ਉਹਨਾਂ ਦੇ ਇਹੀ ਸੀਗੇ ਮੁਗਲਾਂ ਦੇ ਕਿ ਜਦੋਂ ਇੱਕ ਅਗਵਾਈ ਜੋ ਕਰ ਰਿਹਾ ਹੈ ਕਿਸੇ ਵੀ ਕੌਮ ਦੀ, ਜਦ ਅਸੀਂ ਉਸ ਨੂੰ ਹੀ ਝੁਕਾ ਲਿਆ ਤੇ ਫਿਰ ਕੌਮ ਸਾਰੀ ਆਪਣੇ ਆਪ ਹੀ ਜਿਹੜੀ ਹੈ ਉਹ ਸਾਡੇ ਕੰਟਰੋਲ ਵਿੱਚ ਆ ਜਾਏਗੀ। ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਤਾਂ ਜਾਨੀ ਜਾਨ ਸੀਗੇ, ਸਭ ਕੁਝ ਧਾਰ ਕੇ ਗਏ ਸੀਗੇ ਕਿ ਉਸ ਜ਼ੁਲਮ ਦਾ ਉਹਨਾਂ ਨੇ ਸਾਹਮਣਾ ਕਿਸ ਤਰ੍ਹਾਂ ਕਰਨਾ ਹੈ। ਸੋ ਉਹਨਾਂ ਦਾ ਈਮਾਨ ਡੋਲ ਜਾਏ, ਜਿਹੜੇ ਸਿੱਖ ਸ਼ਰਧਾਲੂ ਨਾਲ ਸੀਗੇ ਉਹਨਾਂ ਨੂੰ ਵਾਰ-ਵਾਰ ਤਸੀਹੇ ਜਿਹੜੇ ਦੇਣੇ ਸੀ ਉਹ ਸ਼ੁਰੂ ਕਰ ਦਿੱਤੇ ਗਏ। ਉਹਨਾਂ ਨੂੰ ਉਹਨਾਂ ਦੀ ਸ਼ਹਾਦਤਾਂ ਕੀਤੀਆਂ ਗਈਆਂ। ਕਿਉਂ? ਕਿਉਂਕਿ ਗੁਰੂ ਤੇਗ ਬਹਾਦਰ ਜੀ ਜਿਹੜੇ ਹਨ ਉਹ ਆਪ ਜਿਹੜੇ ਉਹਨਾਂ ਦੀ ਦੇਖ ਕੇ ਇਹ ਦਸ਼ਾ ਕਿ ਉਸ ਤਰ੍ਹਾਂ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਜਾਂਦੇ ਹਨ, ਉਹ ਡਰ ਜਾਣ, ਘਬਰਾ ਜਾਣ ਤੇ ਸਾਡੇ ਜਿਹੜੇ ਮਨਸੂਬੇ ਹਨ ਉਹ ਪੂਰੇ ਹੋ ਜਾਣ। ਪਰ ਉਹ ਮੁਗਲਾਂ ਨੂੰ ਕੀ ਪਤਾ ਸੀਗਾ ਕਿ ਉਹ ਖੁਦ ਜਿਹੜੇ ਹਨ ਉਹ ਅਕਾਲ ਪੁਰਖ ਨੇ ਉਹਨਾਂ ਨੂੰ ਭੇਜਿਆ ਹੈ ਤੇ ਉਹ ਤੁਹਾਡੀਆਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਹਨ ਤੇ ਨਾ ਹੀ ਉਹ ਡਰੇ ਕਿ ਨਾਲ ਗਏ ਸਿੰਘਾਂ ਨੂੰ ਬੜੇ ਤਸੀਹੇ ਦਿੱਤੇ ਗਏ। ਉਹ ਸ਼ਬਦਾਂ ਵਿੱਚ ਬਿਆਨ ਕਰਨਾ ਹੀ ਔਖਾ ਹੈ, ਜਿੰਨੇ ਤਸੀਹੇ, ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਦਿਲ ਕੰਬਣ ਲੱਗ ਜਾਂਦਾ ਹੈ ਕਿ ਕਿਸ ਤਰ੍ਹਾਂ ਇੱਕ ਜਿਉਂਦੇ ਇਨਸਾਨ ਨੂੰ ਰੂੰ ਦੇ ਨਾਲ ਲਪੇਟ ਕੇ, ਕਾਟਨ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਅਸੀਂ, ਕਿ ਉਸ ਨੂੰ ਅੱਗ ਲਗਾ ਦੇਣੀ ਅਤੇ ਜਿੰਦੇ ਇਨਸਾਨ ਨੂੰ ਜਿਹੜਾ ਹੈ ਉਹ ਸਾੜ ਦੇਣਾ। ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਹੋਰ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ, ਸਾਰੀਆਂ ਦਾ ਆਪਣਾ ਇੱਕ ਵਿਸ਼ੇਸ਼ ਜਿਹੜਾ ਹੈ ਉਹ ਸਥਾਨ ਹੈ ਇਤਿਹਾਸ ਦੇ ਵਿੱਚ। ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਹੋਈਆਂ ਇਹ, ਕਿਸ ਤਰ੍ਹਾਂ ਉਹਨਾਂ ਨੂੰ ਤਸੀਹੇ ਦਿੱਤੇ ਗਏ। ਪਰ ਇਹ ਦੇਖੋ ਕਿ ਇੰਨਾ ਕੁਝ ਉਹਨਾਂ ਦੇ ਸਾਹਮਣੇ ਹੋ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਦੇ, ਪਰ ਉਹ ਉਸੇ ਰਜ਼ਾ ਵਿੱਚ ਹਨ ਜਿਸ ਰਜ਼ਾ ਵਿੱਚ ਅਕਾਲ ਪੁਰਖ ਨੇ ਉਹਨਾਂ ਨੂੰ ਭੇਜਿਆ ਸੀ ਕਿ ਉਹਨਾਂ ਦਾ ਈਮਾਨ ਡੋਲ ਜਾਏ। ਕੈਸੀ ਵਿਲੱਖਣ ਸ਼ਖਸੀਅਤ ਸੀਗੀ ਉਹ, ਜਾਂ ਕਿ ਕਿਸ ਤਰ੍ਹਾਂ ਦਾ ਖੂਨ ਸੀ ਉਹ ਕਿ ਜਿਸ ਦੇ ਵਿੱਚ ਦਾਦੇ ਨੇ ਸ਼ਹਾਦਤਾਂ ਦਿੱਤੀਆਂ ਤੇ ਫਿਰ ਉਸੇ ਹੀ ਲਾਈਨ ਦੇ ਉੱਪਰ ਚੱਲਦੇ ਹੋਏ ਛੋਟੇ ਛੋਟੇ ਬੱਚੇ, ਉਹਨਾਂ ਦੇ ਪੋਤਰੇ, ਜਿਹੜੇ ਸਾਹਿਬਜ਼ਾਦੇ ਸਾਡੇ ਚਾਰ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਪਰ ਈਮਾਨ ਤੋਂ ਨਹੀਂ ਡੋਲੇ। ਇਹ ਇੱਕ ਖਾਸ ਵਿਲੱਖਣ ਸ਼ਖਸੀਅਤ ਹੀ ਕਰ ਸਕਦੀ ਹੈ, ਕਿਸੇ ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈ। ਚਾਂਦਨੀ ਚੌਂਕ ਵਿੱਚ ਜਦ ਮੁਗਲ ਇਹ ਸਭ ਕੁਝ ਕਰ ਰਹੇ ਸੀਗੇ ਉੱਥੇ, ਤੇ ਗੁਰੂ ਤੇਗ ਬਹਾਦਰ ਜੀ ਨੂੰ ਵਾਰ-ਵਾਰ ਪੁੱਛਿਆ ਜਾਂਦਾ ਸੀਗਾ ਕਿ ਜੇਕਰ ਤੁਸੀਂ ਆਪਣਾ ਜਿਹੜਾ ਹੈ ਉਹ ਵਿਚਾਰ ਬਦਲ ਲਏ ਹਨ ਤੇ ਅਸੀਂ ਤੁਹਾਨੂੰ ਹੁਣ ਵੀ ਜਿਹੜਾ ਹੈ ਉਹ ਛੱਡ ਸਕਦੇ ਹਾਂ, ਪਰ ਸਾਡੀ ਸ਼ਰਤ ਜਿਹੜੀ ਹੈ ਉਹ ਇੱਕੋ ਇੱਕ ਹੈ ਕਿ ਤੁਸੀਂ ਇਸਲਾਮ ਧਰਮ ਨੂੰ ਜਿਹੜਾ ਹੈ ਕਬੂਲ ਕਰੋ। ਪਰ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ ਸੀਗਾ। ਇਸ ਦੇ ਲਈ ਨਹੀਂ ਗਏ ਸੀ ਉਹ ਦਿੱਲੀ ਕਿ ਉਹਨਾਂ ਨੂੰ ਪਤਾ ਸੀਗਾ ਹੋਣੀ ਦਾ ਜੋ ਵਾਪਰਨੀ ਹੈ, ਪਰ ਕੌਮ ਦੇਸ਼ ਦੇ ਲਈ ਤੇ ਜ਼ੁਲਮ ਨੂੰ ਕਿਸ ਤਰ੍ਹਾਂ ਠੱਲ੍ਹ ਪਾਉਣੀ ਹੈ, ਇਹ ਉਹਨਾਂ ਨੇ ਸ਼ਹਾਦਤਾਂ ਆਪਣੀਆਂ ਦੇ ਕੇ ਅੱਜ ਤੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਸਿੱਖ ਧਰਮ ਦੇ ਵਿੱਚ ਜਿਹੜੀਆਂ ਸ਼ਹਾਦਤਾਂ ਹੋ ਚੁੱਕੀਆਂ ਹਨ, ਇਨਸਾਨ ਇਸ ਗੱਲ ਤੋਂ ਇਨਕਾਰੀ ਨਹੀਂ ਹੋ ਸਕਦਾ ਕਿ ਇਹੀ ਕੌਮ ਆਪਣੀ ਇੱਜ਼ਤ ਲਈ, ਆਪਣੀ ਅਣਖ ਲਈ ਤੇ ਆਪਣੇ ਹੱਕਾਂ ਦੇ ਲਈ ਕਿਸ ਹੱਦ ਤੱਕ ਵੀ ਉਹ ਜਾ ਸਕਦੇ ਹਨ। ਦਿੱਲੀ ਧਰਨੇ ਵਿੱਚ ਹੀ ਤੁਸੀਂ ਦੇਖ ਲਓ, ਇਹ ਉਹੀ ਖੂਨ ਸੀਗਾ ਕਿ ਜਿਸ ਨੇ ਐਡਾ ਵੱਡਾ ਮੋਰਚਾ ਜਾ ਕੇ ਜਿਹੜਾ ਸੀ ਉਹ ਲਾਤਾ ਉੱਥੇ ਦਿੱਲੀ ਦੇ ਵਿੱਚ। ਉਹ ਚਲੋ ਗੱਲ ਆਪਾਂ ਗੁਰੂ ਸਾਹਿਬਾਨ ਦੀ ਕਰ ਰਹੇ ਸੀਗੇ, ਉਹਦੇ ਨਾਲ ਸੰਬੰਧਿਤ ਹੋ ਗਈ ਇਹ। ਤੇ ਮੈਂ ਕਹਿੰਦਾ ਕਿ ਸਾਨੂੰ ਇਹ ਇਤਿਹਾਸ ਆਪਣੇ ਬੱਚਿਆਂ ਨੂੰ ਜਦ ਵੀ ਤੁਹਾਡੇ ਕੋਲ ਸਮਾਂ ਹੋਏ, ਤੁਸੀਂ ਉਹਨਾਂ ਨੂੰ ਸੁਣਾਓ, ਉਹਨਾਂ ਨੂੰ ਦੱਸੋ, ਉਹਨਾਂ ਨੂੰ ਕਹੋ ਕਿ ਬੱਚੇ, ਜਦ ਤੁਸੀਂ ਮੋਬਾਈਲ ਉੱਪਰ ਸਾਰਾ ਕੁਝ ਸਰਚ ਕਰਕੇ ਦੇਖਦੇ ਹੋ ਤੇ ਕਦੇ ਆਪਣਾ ਇਤਿਹਾਸ ਬਾਰੇ, ਜਿਸ ਧਰਤੀ ਉੱਪਰ ਤੁਸੀਂ ਵਸ ਰਹੇ ਹੋ, ਇਹ ਪੰਜਾਬ ਦੀ ਧਰਤੀ ਇਹ ਜਿਹੜੀ ਹੈ, ਇਸ ਬਾਰੇ ਸਰਚ ਕਰੋ ਕਿ ਇੱਥੇ ਪਹਿਲਾਂ ਜਿਹੜੇ ਪੀਰ ਪੈਗੰਬਰ ਗੁਰੂ ਮਹਾਰਾਜ ਹੋ ਕੇ ਗਏ ਨੇ, ਉਹਨਾਂ ਦਾ ਇਤਿਹਾਸ ਕੀ ਸੀ, ਉਹਨਾਂ ਦੀਆਂ ਸਿੱਖਿਆਵਾਂ ਕੀ ਸੀਗੀਆਂ, ਉਹਨਾਂ ਨੇ ਕਿਹੜੇ ਸਿਧਾਂਤ ਜਿਹੜੇ ਸਾਨੂੰ ਦਿੱਤੇ ਹਨ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਸੁਖਾਲੀ ਕਰ ਸਕਦੇ ਹਾਂ। ਪਰ ਨਹੀਂ, ਅਸੀਂ ਜਿਹੜਾ ਹੈ ਉਹ ਖੁਦ ਵੀ ਆਪਣੀ ਮਰਜ਼ੀ ਨਾਲ ਮੋਬਾਈਲ ਉੱਪਰ ਦੇਖਦੇ ਹੋਏ ਸਾਰਾ ਕੁਝ, ਤੇ ਬੱਚਿਆਂ ਨੂੰ ਕੋਈ ਮੋਬਾਈਲ ਦੇ ਕੇ ਵੀ ਸਾਨੂੰ ਉਹ ਤੰਗ ਪਰੇਸ਼ਾਨ ਨਾ ਕਰਨ, ਤੇ ਅਸੀਂ ਬਿਠਾ ਦਿੰਦੇ ਹਾਂ, ਉਹ ਜੋ ਮਰਜ਼ੀ ਦੇਖੀ ਜਾਣ। ਤੇ ਉਹ ਦੇਖਦੇ ਆਪਣੀ ਮਰਜ਼ੀ ਨਾਲ ਨਹੀਂ, ਅਸਲ ਵਿੱਚ ਜੋ ਉਹ ਦਿਖਾਉਣਾ ਚਾਹੁੰਦੇ ਹਨ, ਉਹੀ ਅਸੀਂ ਵੇਖਦੇ ਹਾਂ। ਉਹ ਤੁਹਾਡੀ ਮਾਨਸਿਕਤਾ ਨਾਲ ਖੇਡਦੇ ਹਨ ਉਹ। ਤੇ ਉਪਰਾਲਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ ਜਾਣੂ ਕਰਵਾਓ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਜਿਸ ਧਰਤੀ ਉੱਪਰ ਅਸੀਂ ਵਸ ਰਹੇ ਹਾਂ, ਉਸ ਦਾ ਇਤਿਹਾਸ ਕੀ ਹੈ, ਕਿ ਪੰਜਾਬੀ ਕੌਮ ਕੀ ਹੈ, ਕਿਸ ਤਰ੍ਹਾਂ ਜ਼ੁਲਮ ਦਾ ਜਿਹੜਾ ਹੈ ਉਹ ਸਾਹਮਣਾ ਕੀਤਾ ਜਾ ਸਕਦਾ ਹੈ। ਹਥਿਆਰਾਂ ਨਾਲ ਹੀ ਨਹੀਂ, ਤੁਹਾਡੀ ਇੱਕ ਆਪਣੀ ਵਿਲੱਖਣ ਸੋਚ ਦੇ ਨਾਲ ਵੀ ਤੁਸੀਂ ਜਿਹੜਾ ਹੈ ਉਹ ਦੁਸ਼ਮਣ ਨੂੰ ਚਿੱਤ ਕਰ ਸਕਦੇ ਹੋ।